ਕਈ ਵਾਰ ਤੁਹਾਨੂੰ ਆਪਣੇ ਆਪ ਨੂੰ ਢਾਲਣਾ ਪੈਂਦਾ ਹੈ, ਕਈ ਵਾਰ ਤੁਹਾਨੂੰ ਅਗਲੇ ਨੂੰ ਆਪਣੇ ਮੁਤਾਬਕ ਕਰਨਾ ਪੈਂਦਾ ਹੈ। ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਨਾ ਤੁਹਾਡੇ ਕੋਲ ਅਗਲੇ ਦੇ ਹਿੱਸੇ ਦਾ ਵੀ ਸਬਰ ਤੇ ਇਮਾਨਦਾਰੀ ਤੇ ਵਫਾ ਹੁੰਦੀ ਹੈ। ਉਹ ਉਹਦੇ ਕੋਲ ਨਹੀਂ ਹੈ, ਪਰ ਉਹ ਤੁਸੀਂ ਆਪਣੀ ਕੋਸ਼ਿਸ਼ ਦੇ ਨਾਲ ਉਹ ਰਿਸ਼ਤੇ ਦਾ ਇੱਕ ਭਰਮ ਜਿਹਾ ਹੈ, ਉਹ ਬਰਕਰਾਰ ਰੱਖਦੇ ਹੋ। ਇਹਦੇ ਵਿੱਚ ਸਹੀ ਤੇ ਗਲਤ ਦੀ ਗੱਲ ਨਹੀਂ ਹੁੰਦੀ। ਇਹਦੇ ਵਿੱਚ ਬੇਸਿਕ ਗੱਲ ਤਾਂ ਇਹ ਹੈ ਕਿ how much are you capable of taking by way of pain. ਕਈ ਵਾਰ ਇਹ ਹੁੰਦਾ ਹੈ ਕਿ ਜਿਹੜੀ ਤੁਹਾਡੀ ਵਾਰੀ ਹੈ, ਉਹ ਬਹੁਤ ਸਾਲਾਂ ਬਾਅਦ ਆਉਂਦੀ ਹੈ, ਜਦੋਂ ਤੁਹਾਡੇ ਵੱਲ ਵੀ ਲੋਕਾਂ ਦਾ ਧਿਆਨ ਜਾਂਦਾ ਵੀ ਅੱਛਾ, ਘਰ 'ਚ ਇਹ ਵੀ ਹੈ। ਕਈ ਵਾਰ ਜਿਹੜੇ ਤੁਹਾਡੇ ਹੱਕ ਨੇ, ਜਿਹੜੇ ਤੁਹਾਨੂੰ ਲੱਗਦਾ ਹੈ ਕਿ ਇਹ ਜਮਾਂਦਰੂ ਹੱਕ ਨੇ ਮੇਰੇ, ਉਹਨਾਂ ਤੱਕ ਪਹੁੰਚਦੇ ਪਹੁੰਚਦੇ ਤੁਸੀਂ ਇੰਨਾ ਕੁ ਸਾਰਾ ਕੁਝ ਭੁੱਲ ਜਾਂਦੇ ਹੋ ਕਿ ਉਹ ਤੋਂ ਬਾਅਦ ਕੁਝ ਮਿਲੇ, ਕੁਝ ਨਾ ਮਿਲੇ, ਉਹਦਾ ਕੋਈ ਫਰਕ ਨਹੀਂ ਰਹਿ ਜਾਂਦਾ।